ਸੂਬਾ ਸਰਹੰਦ ਦੀ ਕਚਹਿਰੀ ਵਿੱਚ ਜਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਲਾਡਲੇ ਪੇਸ਼ ਕੀਤੇ ਗਏ, ਨਵਾਬ ਵਜੀਦ ਖਾਂ ਕਹਿੰਦਾ, ਇਹ ਮਾਸੂਮ, ਇਹ ਤੇ ਬਹੁਤ ਛੋਟੇ ਨੇ, ਇਹ ਤੇ ਬਹੁਤ ਛੋਟੇ ਨੇ। ਇਹਦਾ ਮਤਲਬ ਹੈ ਨਵਾਬ ਨੂੰ ਭੁਲੇਖਾ ਸੀ ਕਿਧਰੇ ਵੱਡੇ ਜਵਾਨ ਹੋਣਗੇ, ਪਕੜ ਕੇ ਲਿਆ। ਸਾਹਮਣੇ ਦੇਖ ਕੇ ਦੰਗ ਰਹਿ ਗਏ ਤੇ ਨਿੱਕੇ ਨਿੱਕੇ, ਬਹੁਤ ਛੋਟੇ। ਇਹ ਮਾਸੂਮ ਤੇ ਬਿਲਕੁਲ ਮਾਸੂਮ। ਉਸ ਵਕਤ ਜੋ ਮਹਿਫਿਲ ਦੇ ਵਿੱਚ ਸਤਾਰਾਂ ਬੰਦੇ ਬੈਠੇ ਸੀ, ਨਵਾਬ ਮਲੇਰ ਕੋਟਲਾ ਵੀ ਸੀ, ਦੀਵਾਨ ਸੁਚਾਨੰਦ ਵੀ ਸੀ, ਕਾਜ਼ੀ ਵੀ ਸੀ, ਆਲੇ ਦੁਆਲੇ ਦੇ ਹੋਰ ਜਾਗੀਰਦਾਰ ਵੀ ਸਨ। ਇਤਿਹਾਸ ਕਹਿੰਦਾ ਸਤਾਰਾਂ ਬੰਦੇ ਇਹਨਾਂ ਦੀ ਕਚਹਿਰੀ ਵਿੱਚ ਇਹਨਾਂ ਮਾਸੂਮ ਬੱਚਿਆਂ ਨੂੰ ਪੇਸ਼ ਕੀਤਾ ਗਿਆ, ਪਕੜ ਕੇ ਪੇਸ਼ ਕੀਤਾ ਗਿਆ। ਨਵਾਬ ਕਹਿੰਦਾ ਇਹ ਮਾਸੂਮ, ਇਹ ਮਾਸੂਮ ਬਹੁਤ ਛੋਟੇ। ਦੀਵਾਨ ਸੁਚਾਨੰਦ ਖੜਾ ਹੋ ਕੇ ਕਹਿੰਦਾ ਇਹ ਮਾਸੂਮ ਨਹੀਂ, ਇਹ ਫਰਜ਼ੰਦ ਮਾਰ, ਇਹ ਮਾਸੂਮ ਨਹੀਂ, ਇਹ ਸੱਪ ਦੇ ਬੱਚੇ, ਇਹ ਵੱਡੇ ਹੋ ਕੇ ਡੰਗ ਮਾਰਨ, ਇਹਨਾਂ ਦਾ ਸਿਰ ਅੱਜ ਹੀ ਕੁਚਲ। ਦੀਵਾਨ ਸੁਚਾਨੰਦ ਹੱਥ ਦੇ ਚ ਮਾਲਾ, ਤਿਲਕ ਲਾਇਆ, ਜਨੇਊ ਪਹਿਨੇ, ਅੰਮ੍ਰਿਤ ਵੇਲੇ ਉੱਠਦਾ, ਗੋਬਰ ਦਾ ਲੇਪਾ ਦਿੰਦਾ ਜ਼ਮੀਨ ਤੇ, ਭਾਗਵਤ ਪੁਰਾਣ ਦਾ ਪਾਠ ਕਰਦਾ, ਇਕਾਦਸ਼ੀ ਦਾ ਵਰਤ ਰੱਖਦਾ, ਪੂਰਨਮਾਸ਼ੀ ਦਾ ਵਰਤ ਰੱਖਦਾ। ਐਸਾ ਕਿਹੜਾ ਕਰਮ ਕਾਂਡ ਹੈ ਜਿਹੜਾ ਉਹ ਨਹੀਂ ਕਰਦਾ? ਬਿਲਕੁਲ ਧਾਰਮਿਕ। ਕਹਿੰਦਾ ਇਹ ਮਾਸੂਮ ਨਹੀਂ, ਇਹ ਮਾਸੂਮ ਨਹੀਂ। ਨਵਾਬ ਨੂੰ ਤੇ ਧਾਰਮਿਕ ਨਹੀਂ ਮੰਨ ਸਕਦੇ, ਲੇਕਿਨ ਕਹਿੰਦਾ ਇਹ ਤੇ ਮਾਸੂਮ, ਇਹ ਧਾਰਮਿਕ। ਪਰ ਧਰਮ ਕਰਮ ਕਾਂਡ, ਧਰਮ ਧੰਦਾ। ਨਵਾਬ ਵਜੀਦ ਖਾਨ ਕਹਿੰਦਾ ਬਈ ਮੁਹੰਮਦ ਸਾਹਿਬ ਦਾ ਕਹਿਣਾ ਹੈ ਤੇਰੇ ਹੱਥੋਂ ਨਾਬਾਲਗ ਤੇ ਔਰਤ ਦਾ ਖੂਨ ਨਹੀਂ ਹੋਣਾ ਚਾਹੀਦਾ, ਇਹ ਕੁਫਰ ਹੈ, ਇਹ ਗੁਨਾਹ ਅਜ਼ੀਮ ਹੈ, ਖੁਦਾ ਮਾਫ ਨਹੀਂ ਕਰੇਗਾ। ਔਰਤ ਦਾ ਤੇ ਨਾਬਾਲਗ ਦਾ ਖੂਨ ਤੇਰੇ ਹੱਥੋਂ ਨਹੀਂ ਹੋਣਾ ਚਾਹੀਦਾ, ਇਸਲਾਮੀ ਸ਼ਰ੍ਹਾ।
ਹੁਣ ਕਾਜ਼ੀ ਖੜਾ ਹੋਇਆ, ਉਹਦੇ ਹੱਥ ਦੇ ਵਿੱਚ ਤਸਬੀਹ, ਪੰਜ ਵਕਤ ਦਾ ਪੱਕਾ ਨਮਾਜ਼ੀ ਹੈ, ਬਕਾਇਦਾ ਰਮਜ਼ਾਨ ਦੇ ਮਹੀਨੇ 'ਚ ਤੀਹ ਰੋਜ਼ੇ ਰੱਖਦਾ। ਐਸੀ ਕਿਹੜੀ ਇਸਲਾਮੀ ਸ਼ਰ੍ਹਾ ਹੈ ਜਿਸ ਦਾ ਉਹ ਪਾਬੰਦ ਨਹੀਂ? ਕਹਿੰਦੇ ਨਵਾਬ ਸਾਹਿਬ, ਖੂਨ ਡੋਲਣ ਦੀ ਲੋੜ ਹੀ ਨਹੀਂ, ਸਾਨੂੰ ਗੁਨਾਹ ਨਹੀਂ ਲੱਗੇਗਾ, ਇਹਨਾਂ ਨੂੰ ਜਿੰਦਾ ਹੀ ਦੀਵਾਰ ਦੇ ਚਿਣ ਦਿਓ, ਕੋਈ ਖੂਨ ਨਹੀਂ ਡੋਲੇਗਾ। ਦੀਵਾਰ ਦੇ ਚੁਣਨ ਦਾ ਫੈਸਲਾ ਕਾਜ਼ੀ ਜੀ, ਹੱਥ ਦੇ ਤਸਬੀਹ, ਪੰਜ ਵਕਤ ਦਾ ਪੱਕਾ ਨਮਾਜ਼ੀ, ਪੂਰੀ ਇਸਲਾਮੀ ਸ਼ਰ੍ਹਾ ਦਾ ਪਾਬੰਦ। ਇਹ ਸੱਪ ਦੇ ਬੱਚੇ ਨੇ, ਇਹ ਦੀਵਾਨ ਸੁੱਚਾਨੰਦ ਕਹਿੰਦਾ ਹੈ, ਪੂਰਾ ਧਾਰਮਿਕ ਬੰਦਾ, ਭਾਗਵਤ ਪੁਰਾਣ ਦਾ ਪਾਠ ਕਰਦਾ, ਤਿਉਹਾਰਾਂ ਤੇ ਵਰਤ ਰੱਖਦਾ, ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰਕੇ ਬੈਠ ਕੇ ਪਾਠ ਕਰਦਾ, ਰੋਜ਼ ਮੱਥੇ ਤੇ ਤਿਲਕ ਲਾਉਂਦਾ, ਜਨੇਊ ਪਹਿਨਦਾ। ਇਹ ਕਹਿੰਦਾ ਇਹ ਫਰਜ਼ੰਦੇ ਮਾਰ, ਮਾਰ ਪਰਸ਼ੀਅਨ ਵਿੱਚ ਸੱਪ ਨੂੰ ਕਹਿੰਦੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਵੀ ਖਬਰਾਂ ਪਹੁੰਚੀਆਂ, ਮੇਰੇ ਬੱਚਿਆਂ ਨੂੰ ਸੱਪ ਆਖਿਆ ਗਿਆ। ਸਤਿਗੁਰਾਂ ਦੀ ਇੱਕ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਉਸ ਬਾਣੀ ਚ ਕਹਿੰਦੇ ਨੇ, ਚਾਹਾ ਸ਼ੁਦ ਕੇ ਚੋਂ ਬੱਚਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਕੀ ਹੋਇਆ? ਮੇਰੇ ਚਾਰ ਬੱਚੇ ਮਾਰ ਦਿੱਤੇ ਗਏ। ਪੇਚੀਦਾ ਸੱਪ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇ। ਹੈਰਾਨਗੀ ਹੈ। ਚਲੋ ਸੁੱਚਾਨੰਦ ਨੇ ਸੱਪ ਦੇ ਬੱਚੇ ਕਿਹਾ, ਤੁਸੀਂ ਕਿਉਂ ਕਹਿੰਦੇ ਹੋ? ਸਤਿਗੁਰ ਨੇ ਸਵੈਮ ਤਸਲੀਮ ਕਰ ਲਿਆ, ਚਾਹਾ ਸ਼ੁਦ ਕੇ ਚੋਂ ਬੱਚਗਾਂ ਕੁਸ਼ਤਾ ਚਾਰ ਕਿ ਬਾਕੀ ਬਮਾਂਦਸਤ ਪੇਚੀਦਾ ਮਾਰ। ਪੇਚੀਦਾ ਸੱਪ ਤੇ ਮੌਜੂਦ ਹੈ, ਪਤਾ ਨਹੀਂ ਕਿਤਨੇ ਸਪੋਲਿਆਂ ਨੂੰ ਜਨਮ ਦੇਵੇ। ਕੀ ਹੋਇਆ? ਚਾਰ ਸੱਪ ਦੇ ਬੱਚੇ ਤੁਸੀਂ ਮਾਰ ਦਿੱਤੇ। ਐਲਾਨੀਆ ਕਬੂਲ ਕੀਤਾ ਗੁਰੂ ਗੋਬਿੰਦ ਸਿੰਘ ਜੀ ਨੇ, ਅਸੀਂ ਮਜ਼ਲੂਮ ਲਈ ਅੰਮ੍ਰਿਤ ਹਾਂ, ਅਸੀਂ ਜ਼ਾਲਮ ਲਈ ਜ਼ਹਿਰ। ਹੈਰਾਨਗੀ ਹੈ। ਮਾਰ ਨੂੰ, ਸੱਪ ਨੂੰ ਸੰਸਕ੍ਰਿਤ ਦੇ ਭੁਜੰਗ ਕਹਿੰਦੇ ਨੇ। ਉਸ ਜ਼ਮਾਨੇ 'ਚ ਕਿਧਰੇ ਸਿੱਖ ਜਾ ਰਿਹਾ ਹੋਵੇ, ਆ ਰਿਹਾ ਹੋਵੇ, ਤੇ ਉਸ ਵਕਤ ਦੇ ਲੋਕ ਜੋ ਹਕੂਮਤ ਦੇ ਸਨ, ਉਹ ਇਹ ਨਹੀਂ ਕਹਿੰਦੇ ਸਨ ਸਿੱਖ ਆ ਰਿਹਾ, ਸਿੱਖ ਜਾ ਰਿਹਾ। ਇਹ ਮਾਰ ਮੀ ਆਮਦ, ਇਹ ਮਾਰ ਮੀ ਰਫਤੀ, ਇਹ ਸੱਪ ਜਾ ਰਿਹਾ, ਇਹ ਸੱਪ ਆ ਰਿਹਾ, ਇੰਜ ਕਹਿੰਦੇ ਸਨ। ਗੱਲ ਪ੍ਰਚਲਿਤ ਹੋ ਗਈ, ਇਹਦੇ ਸੱਪ।
ਸਾਹਿਬ ਕਹਿੰਦੇ, ਕੀ ਹੋਇਆ ਜੇ ਤੁਸੀਂ ਚਾਰ ਸਪੋਲੇ ਮਾਰ ਦਿੱਤੇ? ਪੇਚੀਦਾ ਸੱਪ ਮੌਜੂਦ ਹੈ। ਚਹਾ ਸ਼ੁਦ ਕਿ ਚੂੰ ਬਚਗਾਂ ਕੁਸ਼ਤਾ ਚਾਰ, ਕਿ ਬਾਕੀ ਬਮਾਂਦਸਤ ਪੇਚੀਦਾ ਮਾਰ, ਚੇ ਮਰਦੀ ਕੇ ਅਖਬਰ ਖਾਮੋਸ਼ਾਂ ਕੁਨੀ, ਕਿ ਆਤਿਸ਼ ਦਮਾਰਾ ਫਿਰੋਜ਼ਾਂ ਕੁਨੀ। ਚਾਰ ਚਿੰਗਾਰੀਆਂ ਬੁਝਾ ਕੇ ਸ਼ੋਲੇ ਭੜਕਾ ਦੇਣੇ ਨਵਾਬ ਵਜੀਦ ਖਾਂ, ਇਹ ਅਕਲਮੰਦੀ ਦੀ ਗੱਲ ਨਹੀਂ, ਇਹ ਕੋਈ ਦਾਨਿਸ਼ਮੰਦੀ ਨਹੀਂ, ਇਹ ਕੋਈ ਸਿਆਣਪ ਨਹੀਂ ਹੈ। ਸੱਪ ਨੂੰ ਸੰਸਕ੍ਰਿਤ ਦੇ ਵਿੱਚ ਭੁਜੰਗ ਕਹਿੰਦੇ। ਜਦ ਸਤਿਗੁਰ ਨੇ ਸ਼ਬਦ ਆਪਣੇ ਲਈ ਜੋੜ ਲਿਆ, ਕਬੂਲ ਕਰ ਲਿਆ, ਉਸ ਦਿਨ ਤੋਂ ਬਾਅਦ ਪਤਾ ਹੈ ਕੀ ਹੋਇਆ? ਅੱਜ ਵੀ ਗੁਰਦੁਆਰਿਆਂ 'ਚ ਬੱਚੇ ਦਾ, ਬੱਚੀ ਦਾ ਨਾਂ ਰਖਾਣਾ ਹੋਵੇ ਤੇ ਅਰਦਾਸ ਇਹ ਆਉਂਦੀ, ਸਤਿਗੁਰ ਸੱਚੇ ਪਾਤਸ਼ਾਹ ਭੁਜੰਗੀ ਨੂੰ ਨਾਮ ਬਖਸ਼ੋ, ਭਾਵ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ। ਭੁਜੰਗੀ ਤੇ ਸੱਪ ਦੇ ਬੱਚੇ ਨੂੰ ਕਹਿੰਦੇ। ਭੁਜੰਗ ਸੱਪ, ਭੁਜੰਗੀ ਸੱਪ ਦਾ ਬੱਚਾ। ਇਹ ਗੱਲ ਪ੍ਰਚਲਿਤ ਹੋ ਗਈ। ਜ਼ਾਲਮ ਲਈ, ਦੁਸ਼ਟ ਲਈ ਸੱਪ। ਇੱਕ ਦੂਸਰਾ ਨੁਕਤਾ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਜੈਸੇ ਕਾਜ਼ੀ ਨੇ ਫਤਵਾ ਆਇਦ ਕੀਤਾ ਕਿ ਸੱਪ ਦੇ ਬੱਚੇ, ਠੀਕ ਕਹਿ ਰਿਹਾ ਸੁੱਚਾ, ਖੂਨ ਡੋਲਣ ਦੀ ਕੀ ਲੋੜ ਹੈ, ਦੀਵਾਰ ਦੇ ਚਿੰਨ੍ਹ। ਨਵਾਬ ਦਾ ਮਨ ਵੀ ਮੰਨ ਗਿਆ। ਇਸ ਫੈਸਲੇ ਦੇ ਉੱਤੇ ਸੋਲਾਂ ਬੰਦਿਆਂ ਨੇ ਦਸਤਖਤ ਕੀਤੇ ਨੇ, ਇੱਕ ਨੇ ਨਹੀਂ ਕੀਤੇ। ਨਵਾਬ ਮਲੇਰਕੋਟਲਾ ਖੜਾ ਹੋ ਗਿਆ, ਕਹਿਣ ਲੱਗਾ, ਆਹ ਦਾ ਨਾਰਾ ਮਾਰਿਆ, ਵਾਕ ਆਊਟ ਕਰ ਗਿਆ, ਨਿਕਲ ਗਿਆ, ਉੱਠ ਕੇ ਚਲਾ ਗਿਆ। ਮੁਸਲਮਾਨ ਸੀ, ਇਹ ਕੋਈ ਪੰਜ ਵਕਤ ਦਾ ਪੱਕਾ ਨਮਾਜ਼ੀ ਨਹੀਂ ਸੀ। ਨਵਾਬ ਮਲੇਰਕੋਟਲੇ ਬਾਰੇ, ਉਸ ਵਕਤ ਦੇ ਨਵਾਬ ਬਾਰੇ ਇਹ ਕਹਾਣੀਆਂ ਨੇ ਕਿ ਕੋਈ ਪੱਕਾ ਸ਼ਰਈ ਵੀ ਨਹੀਂ ਸੀ, ਪੰਜ ਵਕਤ ਦਾ ਨਮਾਜ਼ੀ ਵੀ ਨਹੀਂ ਸੀ, ਕਦੀ ਕਦਾਈ ਪੜ੍ਹ ਲੈਂਦਾ ਸੀ ਜੁੰਮੇ ਦੀ ਨਮਾਜ਼, ਪੱਕੇ ਥੀ ਰੋਜ਼ੇ ਵੀ ਨਹੀਂ ਰੱਖਦਾ ਸੀ, ਕੋਈ ਦੋ ਚਾਰ ਰੱਖ ਲੈਂਦਾ ਸੀ, ਸ਼ਰ੍ਹਾ ਦਾ ਪਾਬੰਦ ਨਹੀਂ ਸੀ। ਇਹ ਸੋਲਾਂ ਬੰਦਿਆਂ ਨਾਲ ਨਹੀਂ ਸਹਿਮਤ, ਖੜਾ ਹੋ ਕਹਿੰਦਾ ਗਲਤ, ਇਹ ਮਾਸੂਮ ਨੇ, ਛੋਟੇ, ਇਹਨਾਂ ਮਾਸੂਮ ਬੱਚਿਆਂ ਨੂੰ ਦੀਵਾਰ ਦੇ ਚਿੰਨ੍ਹ, ਆਦਾ ਨਾ ਬੈਠੇ ਨਹੀਂ ਕਿਧਰੇ ਦਬਾਅ ਨਾ ਪਾਉਣ, ਦਸਤਖਤ ਲਈ ਉੱਠ ਕੇ ਚਲਾ ਗਿਆ, ਵਾਕ ਆਊਟ ਕਰ ਗਿਆ। ਹੈਰਾਨਗੀ ਗੱਲ, ਜੋ ਧਾਰਮਿਕ ਨਹੀਂ ਉਹਦਾ ਹਿਰਦਾ ਇਤਨਾ ਕੋਮਲ, ਪੰਜ ਵਕਤ ਦਾ ਪੜ੍ਹਨ ਵਾਲਾ ਨਮਾਜ਼ ਕਾਜ਼ੀ, ਭਾਗਵਤ ਪੁਰਾਣ ਦਾ ਪਾਠ ਕਰਨ ਵਾਲਾ ਸੁੱਚਾ ਨੰਦ ਇਤਨਾ ਕਠੋਰ। ਧਰਮ ਜਦ ਧੰਦਾ ਬਣ ਜਾਏ ਤੇ ਉਹ ਮਨੁੱਖ ਜਿਤਨਾ ਕਠੋਰ ਹੋ ਜਾਂਦਾ ਹੈ, ਰੂਹੇ ਜ਼ਮੀਨ ਦੇ ਵੱਡੇ ਤੋਂ ਵੱਡਾ ਜ਼ਾਲਮ ਵੀ ਇਤਨਾ ਕਠੋਰ ਨਹੀਂ ਹੋਵੇਗਾ।
ਜਿਤਨੇ ਖੂਨ ਖਰਾਬੇ ਰਾਜਨੀਤੀ ਕਰਕੇ ਹੋਏ ਨੇ, ਉਸ ਤੋਂ ਦੁੱਗਣੇ ਹੋਏ ਨੇ ਧਰਮ ਕਰਕੇ। ਕਹਿੰਦੇ ਨੇ ਬਠਿੰਡੇ ਦੇ ਨੇੜੇ ਔਰੰਗਜ਼ੇਬ ਦੇ ਚਾਰ ਪੰਜ ਅਹਿਲਕਾਰ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾਲ ਸ਼ਰਧਾ ਰੱਖਦੇ ਸੀ। ਸ਼ਾਇਦ ਆਪ ਨੂੰ ਪਤਾ ਹੋਵੇ, ਮਾਛੀਵਾੜੇ ਤੋਂ ਆਲਮਗੀਰ ਤੱਕ ਜੋ ਲੈ ਆਏ ਨੇ ਨਬੀ ਖਾਂ, ਗਨੀ ਖਾਂ, ਮੋਢੇ ਤੇ ਚੁੱਕ ਪਾਲਕੀ ਚ ਬਿਠਾ ਕੇ। ਐਸੇ ਮੁਸਲਮਾਨ ਸਨ ਜੋ ਕਹਿੰਦੇ ਸਨ ਸਾਡਾ ਪੀਰ ਹੈ, ਵਲੀ ਅੱਲਾਹ, ਦੂਰ ਕਿਉਂ ਜਾਓ। ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਗਟ ਹੋਏ ਨੇ, ਸਭ ਤੋਂ ਪਹਿਲੇ ਇਸ ਗੱਲ ਦੀ ਖਬਰ ਕਿਸ ਨੂੰ ਹੋਈ ਹੈ? ਭੀਖਨ ਸ਼ਾਹ। ਇਹ ਪੂਰਬ ਦੀ ਤਰਫ ਨਮਾਜ਼ ਪਿਆ ਪੜ੍ਹਦਾ ਹੈ। ਚੇਲਿਆਂ ਨੇ, ਸੇਵਾਦਾਰਾਂ ਨੇ ਇਹ ਆਖ ਦਿੱਤਾ, ਖਾਦਮਾਂ ਨੇ, ਫਕੀਰ ਸਾਈਂ ਮੂੰਹ ਮੋੜ ਲੋ, ਕਿਹੜੇ ਪਾਸੇ ਨਮਾਜ਼ ਪਏ ਪੜ੍ਹਦੇ? ਕਹਿਣ ਲੱਗਾ ਕੀ ਕਰਾਂ, ਜਿਸ ਅੱਲਾ ਨੂੰ ਮੈਂ ਲਹਿੰਦੇ ਦੀ ਤਰਫ ਸਜਦਾ ਕਰਦਾ ਸੀ, ਉਹਦਾ ਨੂਰ ਚੜ੍ਹਦੇ ਦੀ ਤਰਫ ਪ੍ਰਗਟ ਹੋਇਆ, ਮੈਂ ਕੀ ਕਰਾਂ? ਇਹ ਪੈਦਲ ਯਾਤਰਾ ਤਿੰਨ ਮਹੀਨੇ ਕਰਕੇ ਪਟਨਾ ਪਹੁੰਚਿਆ ਦਰਸ਼ਨ ਕਰਨ ਲਈ। ਭੀਖਨ ਸ਼ਾਹ ਮੁਸਲਿਮ ਫਕੀਰ, ਨਬੀ ਖਾਂ, ਗਨੀ ਖਾਂ ਮੋਢੇ ਤੇ ਚੁੱਕ ਕੇ ਲੈ। ਖੈਰ ਲਮਕਾਵਾਂ ਨਾ, ਇਹ ਅਹਿਲਕਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸ਼ਰਧਾ ਰੱਖਦੇ ਸੀ। ਕਹਿਣ ਲੱਗੇ ਮਹਾਰਾਜ ਅਸੀਂ ਸੁਲ੍ਹਾ ਕਰਾ ਦਈਏ, ਚਾਹੁੰਦੇ ਹਾਂ ਸੁਲ੍ਹਾ ਹੋ ਜਾਏ। ਸਤਿਗੁਰੂ ਕਹਿਣ ਲੱਗੇ ਸੁਲ੍ਹਾ ਸਾਡੇ ਰੋਮ ਰੋਮ ਦੇ ਚ ਵਸਦੀ ਹੈ, ਠੀਕ ਕਰਾਓ। ਅਹਿਲਕਾਰ ਕਹਿੰਦੇ ਨੇ ਫਿਰ ਇੱਕ ਸ਼ਰਤ ਹੈ, ਤੁਸੀਂ ਹਾਰ ਮੰਨੋ। ਸਾਹਿਬ ਕਹਿੰਦੇ ਨੇ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਹਾਰ ਤੇ ਹੋ ਗਈ ਹੈ ਤੁਹਾਡੀ, ਪਿਤਾ ਸ਼ਹੀਦ ਹੋ ਗਏ, ਚਾਰੇ ਬੱਚੇ ਮਾਰੇ ਗਏ, ਤੁਹਾਡੇ ਸਾਰੇ ਸਿੰਘ ਮਾਰ ਦਿੱਤੇ ਗਏ, ਤੁਹਾਡੇ ਕਿਲੇ ਸਾਰੇ ਢਹਿ ਢੇਰੀ ਹੋ ਗਏ, ਤੁਹਾਡੇ ਜੇਬ ਵਿੱਚ ਇੱਕ ਦਮੜਾ ਨਹੀਂ ਇਸ ਵਕਤ, ਤੁਹਾਡੇ ਕੋਲ ਤੁਹਾਡਾ ਘੋੜਾ ਵੀ ਨਹੀਂ, ਤੁਹਾਡੇ ਨਾਲ ਕੋਈ ਸੰਗੀ ਸਾਥੀ ਵੀ ਨਹੀਂ, ਇਕੱਲੇ ਤਨਹਾ। ਸਾਡੀ ਨੇਕ ਨੀਤੀ ਹੈ, ਸਾਡੀ ਸ਼ਰਧਾ। ਇਹ ਇਸ਼ਾਰਾ ਇਹਨਾਂ ਅਹਿਲਕਾਰਾਂ ਦਾ ਇਹ ਸੀ ਕਿ ਅਸੀਂ ਚਾਹੀਏ ਤੇ ਹੁਣ ਤੁਹਾਨੂੰ ਪਕੜ ਸਕਦੇ। ਸਾਡੀ ਸ਼ਰਧਾ, ਸਾਡੀ ਨੇਕ ਨੀਤੀ, ਅਸੀਂ ਤੁਹਾਡੇ ਸ਼ਰਧਾ ਰੱਖਦੇ ਹਾਂ, ਅਕੀਦਤ ਰੱਖਦੇ ਹਾਂ। ਬਿਹਤਰ ਹੋਵੇਗਾ ਜਦ ਹਾਰ ਹੋ ਗਈ ਹੈ ਤੇ ਇਸ ਸਚਾਈ ਨੂੰ ਕਬੂਲਣ ਦੇ ਚ ਹਰਜ ਕੀ ਹੈ? ਸਚਾਈ ਨੂੰ ਕਬੂਲਣ ਦੇ ਚ ਕੀ ਹਰਜ ਹੈ? ਸਾਹਿਬ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ, ਹਾਰ ਮੰਨ ਲੈਣੀ ਹੋਰ ਗੱਲ। ਮੈਂ ਮੰਨ ਨਹੀਂ ਸਕਦਾ।
ਇੱਕ ਅਹਿਲਕਾਰ ਨੇ ਤੇ ਇਹ ਵੀ ਕਹਿ ਦਿੱਤਾ, ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਹੈ, ਤਲਵਾਰ ਨਹੀਂ। ਤੁਸੀਂ ਬੰਦਗੀ ਕਰਦੇ ਹੋਏ ਚੰਗੇ ਲੱਗਦੇ ਹੋ, ਮੋਢੇ ਤੇ ਬੰਦੂਕ ਨਹੀਂ। ਪਤਾ ਸਾਹਿਬ ਕੀ ਕਹਿੰਦੇ ਨੇ? ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਐ ਅਹਿਲਕਾਰੋ, ਮੈਂ ਲਾਚਾਰ ਹੋ ਕੇ, ਮਜਬੂਰ ਹੋ ਕੇ ਝੁਕੀ, ਮੇਰੀ ਖੁਸ਼ੀ ਨਹੀਂ, ਇਹ ਮੇਰੀ ਖੁਸ਼ੀ ਨਹੀਂ, ਮੈਂ ਤੇ ਮਜਬੂਰ ਹੋ, ਲਾਚਾਰ ਹੋ, ਹੱਥ ਜੋੜ ਕੇ ਕੋਈ ਜ਼ਾਲਮ ਅਗਰ ਆਪਣੇ ਕਦਮ ਨਾ ਰੋਕੇ ਤੋ ਹੱਥ ਤੋੜ ਕੇ ਉਸਦੇ ਕਦਮ ਰੋਕਣਾ ਅਸੀਂ ਆਪਣਾ ਧਰਮ ਸਮਝਦੇ। ਹਲਾਲ ਚੁੰਕਾਰ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੇ। ਲੇਕਿਨ ਅਹਿਲਕਾਰਾਂ ਨੇ ਇਹ ਆਖਿਆ, ਮਹਾਰਾਜ ਹੈ ਤੇ ਤੁਹਾਡੇ ਕੋਲ ਕੁਝ ਵੀ ਨਹੀਂ, ਕੁਝ ਵੀ ਨਹੀਂ। ਇਤਿਹਾਸ ਪ੍ਰਸੰਗ ਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਤਿੰਨ ਦਿਨ ਦਾ ਅੰਨ ਪਾਣੀ ਵੀ ਨਹੀਂ ਗ੍ਰਹਿਣ ਕੀਤਾ ਸੀ ਜਦ ਇਹ ਅਹਿਲਕਾਰ ਮਿਲੇ ਨੇ। ਤਨ ਦੇ ਕੱਪੜੇ ਪਾਟੇ ਹੋਏ ਸਨ ਔਰ ਪੈਦਲ ਹੀ ਯਾਤਰਾ ਕਰ ਰਹੇ ਸੀ, ਨਾਲ ਸੰਗੀ ਸਾਥੀ ਕੋਈ ਨਹੀਂ ਸੀ। ਉਸ ਹਾਲਤ ਦੇ ਵਿੱਚ ਇਹ ਅਹਿਲਕਾਰ ਕਹਿੰਦੇ ਨੇ, ਜਦ ਕੁਝ ਵੀ ਨਹੀਂ ਨੇ ਤੇ ਸਚਾਈ ਨੂੰ ਕਬੂਲ ਕਰਨ ਦੇ ਵਿੱਚ ਹਰਜ ਕੀ? ਸਤਿਗੁਰ ਕਹਿੰਦੇ ਨੇ, ਇਹ ਬਾਰ-ਬਾਰ ਨਾ ਆਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ। ਹੈ। ਇੱਕ ਦਫਾ ਤੇ ਇਹ ਅਹਿਲਕਾਰ ਵੀ ਹੈਰਾਨ ਹੋ ਗਏ, ਹੈ ਕਿਲੇ ਢਹਿ ਢੇਰੀ ਹੋ ਗਏ, ਸਾਰੇ ਸਿੰਘ ਅਸੀਂ ਇਹਨਾਂ ਦੇ ਮਾਰ ਦਿੱਤੇ, ਕੋਈ ਸਿਪਾਹ ਸਲਾਰ ਸੰਗੀ ਸਾਥੀ ਨਹੀਂ, ਘੋੜਾ ਤੱਕ ਨਹੀਂ ਨਾ, ਪਰਿਵਾਰ ਵਿਛੜ ਗਏ, ਬੱਚੇ ਸ਼ਹੀਦ ਹੋ ਗਏ, ਪਿਤਾ ਸ਼ਹੀਦ ਹੋ ਗਏ। ਕਹਿੰਦੇ ਨੇ ਹੈ ਤੋ ਅਹਿਲਕਾਰ ਕਹਿੰਦੇ ਨੇ ਕੀ ਹੈ? ਧਿਆਨ ਨਾਲ ਸੁਣਨਾ। ਸਾਹਿਬ ਕਹਿੰਦੇ ਨੇ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੈਂ ਕਬੂਲ ਕਰਦਾ ਮੇਰੇ ਕੋਲ ਕਿਲੇ ਨਹੀਂ ਨਹੀਂ ਰਹੇ, ਫੌਜ ਵੀ ਨਹੀਂ ਰਹੀ, ਸਿੰਘ ਵੀ ਨਹੀਂ ਰਹੇ, ਸ਼ਸਤਰ ਵੀ ਨਹੀਂ ਰਹੇ, ਬਸਤਰ ਵੀ ਨਹੀਂ ਰਹੇ, ਮੇਰੇ ਕੋਲ ਧਨ ਵੀ ਨਹੀਂ ਰਿਹਾ, ਸੰਪਦਾ ਵੀ ਨਹੀਂ ਰਹੀ। ਕਬੂਲ ਕਰਦਾ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ ਵਰਸ਼। ਮੇਰੇ ਹਿਰਦੇ 'ਚ ਖੁਦਾ ਬੈਠਾ, ਜਿੰਨੇ ਚਿਰ ਤੱਕ ਖੁਦਾ ਬੈਠਾ ਮੈਂ ਹਾਰ ਨਹੀਂ ਮੰਨ ਸਕਦਾ, ਇਹ ਤੇ ਖੁਦਾ ਦੀ ਹਾਰ ਹੋ ਜਾਏਗੀ, ਇਹ ਤੇ ਰੱਬ ਦੀ ਹਾਰ ਹੋ ਜਾਏਗੀ, ਮੈਂ ਨਹੀਂ ਮੰਨ ਸਕਦਾ। ਹਾਂ, ਮੇਰਾ ਹਿਰਦਾ ਇਨਕਾਰੀ ਹੋ ਜਾਏ ਖੁਦਾ ਤੋਂ, ਉਹ ਗੱਲ ਵੱਖਰੀ। ਜਦ ਹਿਰਦੇ 'ਚ ਉਹ ਬੈਠਾ, ਹਾਰ ਮੰਨ ਲਵਾਂ, ਇਹ ਤੇ ਖੁਦਾ ਦੀ ਹਾਰ ਹੈ। ਮਾੜਾ ਜਿਹਾ ਕੰਡਾ ਬੰਦੇ ਨੂੰ ਲੱਗਦਾ, ਕਹਿੰਦਾ ਪਤਾ ਨਹੀਂ ਗੁਰੂ ਹੈ ਕਿ ਨਹੀਂ, ਰੱਬ ਹੈ ਕਿ ਨਹੀਂ, ਈਸ਼ਵਰ ਹੈ ਕਿ ਨਹੀਂ।
ਈਸ਼ਵਰ ਸਾਡੇ ਹੁਕਮ ਦੇ ਨਾਲ ਕੰਮ ਕਰਨ ਵਾਲਾ ਨਹੀਂ, ਈਸ਼ਵਰ ਆਪਣੇ ਵਿਧਾਨ ਦੇ ਨਾਲ ਕੰਮ ਕਰਦਾ ਹੈ। ਚਾਹ ਸ਼ੁਦ ਕੇ ਚੂੰ ਬਚੇਗਾ ਕੁਸ਼ਤਾ ਸ਼ਾਹ, ਕੀ ਹੋਇਆ ਹੈ ਮੇਰੇ ਕੋਲ ਕੁਛ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ ਵਰਸ਼। ਇੱਕ ਅਹਿਲਕਾਰ ਨੇ ਹੱਥ ਜੋੜ ਕੇ ਕਹਿ ਦਿੱਤਾ, ਮਹਾਰਾਜ, ਅਸੀਂ ਚਾਹੁੰਦੇ ਹਾਂ ਕਿ ਸੁਲ੍ਹਾ ਦੀ ਧਾਰਾ ਨਿਕਲੇ। ਮੈਂ ਸਮਝਦਾ ਹਾਂ ਮਨੁੱਖ ਧਾਰਮਿਕ ਸੀ ਜੋ ਇਸ ਢੰਗ ਦਾ ਸੋਚਦਾ ਹੈ। ਟੁੱਟੇ ਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੋਗੀ, ਜੁੜੇ ਨੂੰ ਕਹਿੰਦੇ ਨੇ ਜੋਗੀ। ਜੋ ਰੱਬ ਨਾਲ ਜੁੜਿਆ ਹੋਇਆ ਉਹਦਾ ਕੰਮ ਕੀ ਹੋਵੇਗਾ? ਜੋੜ, ਜੋੜ, ਦੋ ਕੌਮਾਂ ਨੂੰ ਜੋੜ, ਦੋ ਪਰਿਵਾਰਾਂ ਨੂੰ ਜੋੜ, ਦੋ ਮਿੱਤਰਾਂ ਨੂੰ ਜੋੜ, ਦੋ ਘਰਾਂ ਨੂੰ ਜੋੜ। ਇਹ ਜੋੜਨਾ ਉਸ ਦਾ ਕੰਮ ਹੋਵੇਗਾ। ਜੋਗੀ, ਜੋਗੀ ਦਾ ਅਰਥ ਹੈ ਜੁੜਿਆ ਹੋਇਆ, ਜੋੜ। ਯੋਗ ਸੰਸਕ੍ਰਿਤ ਵਿੱਚ ਕਹਿੰਦੇ ਨੇ, ਜੋਗ ਪੰਜਾਬੀ ਵਿੱਚ। ਜੋੜ, ਯੋਗ। ਤੋੜ ਨੂੰ ਭਾਗ ਭਾਗ ਕਰਨਾ, ਤਕਸੀਮ ਕਰਨਾ, ਵੰਡਣਾ, ਉਹਨੂੰ ਕਹਿੰਦੇ ਨੇ ਭੋਗੀ। ਗੁਰਬਾਣੀ ਦਾ ਇਹ ਖਿਆਲ ਹੈ ਜੋ ਰੱਬ ਨਾਲ ਟੁੱਟਿਆ ਹੋਇਆ ਪਹਿਚਾਣ ਕੀ ਹੋਵੇਗੀ? ਤੋੜੇ, ਤੋੜੇ। ਟੁੱਟੇ ਦੀ ਪਹਿਚਾਣ, ਉਸ ਤੋਂ ਕੋਈ ਟੁੱਟ ਸਕਦਾ ਹੈ, ਜੁੜ ਨਹੀਂ ਸਕਦਾ। ਦੋ ਦਿਲ ਟੁੱਟਣਗੇ, ਦੋ ਕੌਮਾਂ ਟੁੱਟਣਗੀਆਂ, ਦੋ ਘਰ ਟੁੱਟਣਗੇ, ਦੋ ਪਰਿਵਾਰ ਟੁੱਟਣਗੇ, ਦੋ ਮਿੱਤਰ ਟੁੱਟਣਗੇ, ਦੋ ਭਰਾ ਟੁੱਟਣਗੇ। ਭੋਗੀ, ਭੋਗੀ ਦੀ ਨਿੰਦਾ ਹੈ ਧਾਰਮਿਕ ਜਗਤ ਵਿੱਚ। ਜੋਗੀ ਜੋ ਜੋੜ, ਜੋੜ, ਜੋੜ। ਮੌਲਾਨਾ ਰੂਮ ਆਪਣੀ ਮਸਨਵੀ ਵਿੱਚ ਕਹਿੰਦੇ ਨੇ, ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਤੂੰ ਇਸ ਦੁਨੀਆ ਵਿੱਚ ਲੋਕਾਂ ਨੂੰ ਜੋੜਨ ਲਈ ਆਇਆ, ਨਾ ਕਿ ਤੋੜਨ ਲਈ। ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਪਰ ਗੁਰਬਾਣੀ ਦਾ ਇਹ ਖਿਆਲ, ਨੁਕਤਾ ਮੁਖਤਸਰੀ ਮੈਂ ਅਰਜ਼ ਕਰ ਰਿਹਾ, ਜੋ ਈਸ਼ਵਰ ਤੋਂ ਟੁੱਟਿਆ ਉਸ ਦੀ ਇੱਕ ਪਹਿਚਾਣ ਹੋਵੇਗੀ, ਉਸ ਤੋਂ ਕੁਝ ਜੁੜੇਗਾ। ਕੌਮਾਂ ਟੁੱਟਣਗੀਆਂ, ਦੇਸ਼ ਟੁੱਟਣਗੇ, ਬਰਾਦਰੀਆਂ ਟੁੱਟਣਗੀਆਂ, ਘਰ ਟੁੱਟਣਗੇ, ਘਰ ਟੁੱਟਣਗੇ, ਪਰਿਵਾਰ ਟੁੱਟਣਗੇ। ਉਹ ਤੋੜੇਗਾ, ਤੋੜਨਾ ਉਸ ਦਾ ਸਵਾਲ। ਤੂੰ ਬਰਾਏ ਵਸਲ ਕਰਦਨ ਆਮਦੀ, ਨਹੀਂ ਬਰਾਏ ਫਸਲ ਕਰਦਨ ਆਮਦੀ। ਪ੍ਰਿੰਸੀਪਲ ਗੰਗਾ ਸਿੰਘ ਦਾ ਬੋਲ ਮੈਂ ਤੁਹਾਨੂੰ ਫਿਰ ਸੁਣਾ ਦੇਣਾ ਤਾਂ ਕਿ ਜ਼ਿੰਦਗੀ ਭਰ ਚੇਤੇ ਰਹੇ। ਸੰਸਾਰ ਦਾ ਉਹ ਸਭ ਤੋਂ ਖੁਸ਼ਕਿਸਮਤ ਦਿਹਾੜਾ ਉਸੇ ਨੂੰ ਸਮਝੋ ਜਿਸ ਦਿਨ ਜ਼ਮੀਨ ਤੇ ਕੋਈ ਅਵਤਾਰ ਆਇਆ, ਕੋਈ ਪੈਗੰਬਰ ਆਇਆ।
ਉਸ ਕਰਕੇ ਕੁਝ ਫੁੱਲ ਖਿੜੇ ਨੇ, ਨਹੀਂ ਤੇ ਕੰਡੇ ਹੀ ਕੰਡੇ ਨੇ। ਇਹਨਾਂ ਨੂੰ ਕੱਢ ਦਿਓ ਤਾਂ ਸਿਵਾਏ ਮਨੁੱਖਤਾ ਦੇ ਚਮਨ ਵਿੱਚ ਕੰਡਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। ਕੱਢ ਦਿਓ ਮਹਾਤਮਾ ਬੁੱਧ ਨੂੰ, ਕੱਢ ਦਿਓ ਤੁਸੀਂ ਕ੍ਰਿਸ਼ਨ ਨੂੰ ਇਤਿਹਾਸ ਦੇ ਵਿੱਚੋਂ, ਕੱਢ ਦਿਓ ਗੁਰੂ ਨਾਨਕ ਨੂੰ, ਪੈਗੰਬਰ ਮੁਹੰਮਦ ਸਾਹਿਬ ਨੂੰ ਇੱਕ ਪਾਸੇ ਕਰ ਦਿਓ ਇਤਿਹਾਸ ਦੇ ਵਿੱਚ, ਇਹਨਾਂ ਨੂੰ ਕੱਢ ਦਿਓ, ਇਤਿਹਾਸ ਕੰਡਿਆਂ ਦਾ ਇਤਿਹਾਸ ਰਹਿ ਜਾਏਗਾ, ਕੁਝ ਵੀ ਨਹੀਂ, ਕੁਝ ਵੀ ਨਹੀਂ। ਇਤਿਹਾਸ ਦੇ ਵਿੱਚ ਕੁਝ ਮਹਿਕ ਹੈ, ਕੁਝ ਰੌਣਕ ਹੈ, ਕੁਝ ਰਸ ਹੈ, ਇਹਨਾਂ ਹੀ ਕਰਕੇ। ਸੰਸਾਰ ਦਾ ਇਹ ਖੁਸ਼ਕਿਸਮਤ ਦਿਹਾੜਾ ਜਿਸ ਦਿਨ ਇਸ ਤਰ੍ਹਾਂ ਦੀ ਆਤਮਾ ਜ਼ਮੀਨ ਤੇ ਆਈ। ਤੇ ਗੰਗਾ ਸਿੰਘ ਕਹਿੰਦੇ ਸਨ, ਸੀਸਗੰਜ ਵਿੱਚ ਉਹਨਾਂ ਦੇ ਬੋਲੇ ਇਹ ਬੋਲ ਨੇ। ਔਰ ਗਜ਼ਬ ਦੀ ਗੱਲ, ਇਸ ਮਜ਼ਮੂਨ ਦੇ ਅੱਠ ਦਸ ਦਿਨ ਉਹ ਬੋਲੇ, ਭਾਵੇਂ ਮੈਂ ਉਹਨਾਂ ਦਿਨਾਂ ਚ ਮਾਡਲ ਟਾਊਨ ਸਿੰਘ ਸਭਾ ਕਥਾ ਕਰ ਰਿਹਾ ਸੀ ਔਰ ਮੇਰੀ ਛੋਟੀ ਉਮਰ ਸੀ, ਮੈਂ ਕਥਾ ਛੋੜ ਦਿੱਤੀ। ਮੈਂ ਕਿ ਨਹੀਂ, ਮੈਂ ਇਸ ਮਜ਼ਮੂਨ ਨੂੰ ਸੁਣਨਾ, ਇਹ ਜ਼ਰਖੇਜ਼ ਦਿਮਾਗ ਹੈ, ਕੋਈ ਰੱਬੀ ਦਿਮਾਗ ਹੈ, ਪਤਾ ਨਹੀਂ ਇਹ ਗੱਲਾਂ ਇਸ ਕਿੱਥੋਂ ਆ ਰਹੀਆਂ। ਰੋਂਦਿਆਂ ਹੋਇਆਂ ਉਸਨੇ ਕਿਹਾ, ਸੰਸਾਰ ਵਿੱਚ ਇੱਕ ਬਦਕਿਸਮਤ ਦਿਹਾੜਾ ਵੀ ਹੈ ਔਰ ਉਸ ਉਸ ਦਿਹਾੜੇ ਨੂੰ ਬਦਕਿਸਮਤ ਸਮਝ ਲਓ ਜਿਸ ਦਿਨ ਧਰਮ ਧੰਦਾ ਬਣ ਗਿਆ। ਤੋ ਧੰਦੇ ਦੀ ਸਾਰੀ ਬੇਈਮਾਨੀ ਧਰਮ ਦੇ ਚ ਆ ਜਾਏਗੀ, ਧੰਦੇ ਦਾ ਸਾਰਾ ਸਵਾਰਥ ਧਰਮ ਦੇ ਚ ਆ ਜਾਏਗਾ, ਧੰਦੇ ਦੀ ਸਾਰੀ ਆਕੜ ਧਰਮ ਦੇ ਚ ਆ ਜਾਏਗੀ। ਖੁਸ਼ਕਿਸਮਤ ਦਿਹਾੜਾ ਜਦ ਕੋਈ ਰੱਬੀ ਰੂਹ ਜ਼ਮੀਨ ਤੇ ਆਈ, ਬਦਕਿਸਮਤ ਦਿਹਾੜਾ ਜਦ ਪਰਮਾਤਮਾ ਦਾ ਨਾਮ ਹੀ ਧੰਦਾ ਬਣ ਗਿਆ, ਉਸ ਵਿੱਚ ਸਵਾਰਥ ਜੁੜ ਗਿਆ, ਉਸ ਵਿੱਚ ਹੰਕਾਰ ਜੁੜ ਗਿਆ, ਉਸ ਵਿੱਚ ਆਕੜ ਜੁੜ ਗਈ, ਉਸ ਵਿੱਚ ਧੰਦੇ ਵਾਲਾ ਵਲ ਛਲ ਜੁੜ ਗਿਆ। ਇਹ ਬਹੁਤ ਵੱਡੀ ਹਕੀਕਤ, ਸੱਚਾਈ। ਅਹਿਲਕਾਰ ਔਰੰਗਜ਼ੇਬ ਦਾ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਸਾਡੀ ਅਕੀਦਤ, ਸਾਡੀ ਸ਼ਰਧਾ, ਅਸੀਂ ਨਹੀਂ ਚਾਹੁੰਦੇ ਤੁਸੀਂ ਇਸ ਢੰਗ ਨਾਲ ਭਰਮਣ ਕਰੋ ਜਿਵੇਂ ਕਰ ਰਹੇ। ਸਾਡਾ ਹਿਰਦਾ ਪਸੀਜੇ, ਤੁਸੀਂ ਵਲੀ ਅੱਲਾਹ, ਤੁਸੀਂ ਪੈਗੰਬਰ, ਅਸੀਂ ਤਸਲੀਮ ਕਰਦੇ। ਤੁਸੀਂ ਇਤਨੀ ਸਚਾਈ ਤੇ ਕਬੂਲ ਕਰ ਲਓ, ਸੰਤ ਹੋ ਵੀ ਤੁਹਾਡੇ ਬੱਚੇ ਮਾਰ ਦਿੱਤੇ ਗਏ, ਪਿਤਾ ਸ਼ਹੀਦ ਹੋ, ਚਲੋ ਇਤਨੀ ਗੱਲ ਕਬੂਲ ਕਰ ਲਓ, ਅਸੀਂ ਇਸ ਨੂੰ ਆਧਾਰ ਬਣਾ ਕੇ ਵੀ ਗੱਲ ਖਤਮ ਕਰਦੇ ਹਾਂ, ਰਸਤਾ ਲੱਭਦੇ ਹਾਂ। ਇੱਥੇ ਸਤਿਗੁਰ ਨੇ ਹੁਣ ਕਬੂਲ ਕੀਤਾ, ਜਿਸ ਢੰਗ ਨਾਲ ਕੀਤਾ ਮੈਂ ਤੁਹਾਡੇ ਸਾਹਮਣੇ ਰੱਖਾਂ। ਮਹਾਰਾਜ ਕਹਿੰਦੇ ਨੇ, ਸੰਗੇ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕਨ। ਕਾਸਾ ਪਿਆਲਾ, ਜ਼ਰੀ ਸੋਨਾ।
ਸੰਗ ਪੱਥਰ, ਸੰਗੇ ਬਦਗੋ, ਅਗਰ ਬਦ ਕਲਾਮ ਬੰਦਾ, ਜਿਹਦਾ ਦਿਲ ਪੱਥਰ ਹੈ, ਜਿਹਦੇ ਬੋਲ ਪੱਥਰ ਨੇ, ਜਿਹਦੇ ਬੋਲ ਚੋਟ ਕਰਦੇ ਨੇ, ਤੋੜਦੇ ਨੇ ਦਿਲ, ਤੋੜਦੇ ਨੇ, ਬੋਲ ਹੀ ਪੱਥਰ ਨੇ। ਜਦ ਵੀ ਕਿਧਰੇ ਦੁਫਾੜ ਹੁੰਦਾ, ਬੋਲਾਂ ਕਰਕੇ, ਬੋਲ ਹੀ ਪੱਥਰ, ਦਿਲ ਹੀ ਪੱਥਰ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ। ਬਦ ਕਲਾਮ ਬੰਦਾ, ਸੰਗ ਦਿਲ ਬੰਦਾ, ਅਗਰ ਭਾਰੀ ਭਰਕਮ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜੇ, ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਮੈਂ ਕਬੂਲ ਕਰਦਾ, ਪਿਆਲਾ ਟੁੱਟ ਜਾਏਗਾ, ਸੋਨੇ ਦਾ ਪਿਆਲਾ ਟੁੱਟ ਜਾਏਗਾ, ਪੱਥਰ ਨਹੀਂ ਟੁੱਟੇਗਾ। ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ, ਤਸਲੀਮ ਕਰਦਾ। ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕਨ, ਕੀਮਤ ਸੰਗ ਨੇ ਫਜ਼ਾਇਦ ਵ ਜ਼ਰ ਕਮ ਨਸ਼ੋ। ਲੇਕਿਨ ਇੱਕ ਗੱਲ ਅਹਿਲਕਾਰ ਯਾਦ ਕਰ ਲਓ, ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਤੇ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਸੰਸਾਰ ਦੇ ਇਤਿਹਾਸ ਦੇ ਮੇਰੇ ਬੱਚਿਆਂ ਨੂੰ ਸ਼ਹੀਦ ਆਖਿਆ ਗਿਆ, ਪੂਜੇ ਜਾਣ। ਕੀ ਹੋਇਆ? ਸੋਨੇ ਦਾ ਪਿਆਲਾ ਟੁੱਟ ਗਿਆ, ਕੋਈ ਕੀਮਤ ਤੇ ਨਹੀਂ ਘਟੀ। ਗੁਰੂ ਗੋਬਿੰਦ ਸਿੰਘ ਕਬੂਲ ਕੀਤਾ, ਲੇਕਿਨ ਇਤਨੇ ਨਿਰਾਲੇ ਢੰਗ ਨਾਲ, ਇਤਨੇ ਬਾਕਮਾਲ ਢੰਗ ਨਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ। ਮੈਂ ਜੋ ਪ੍ਰਕਰਨ ਛੇੜਿਆ ਹੋਇਆ ਸੀ ਉਸ ਨੂੰ ਤੁਹਾਡੇ ਸਾਹਮਣੇ ਰੱਖਣ ਤੋਂ ਪਹਿਲੇ ਇਹ ਬੋਲ ਰੱਖਦੇ ਹਾਂ। ਪਾਪ ਕਰੇ ਪਰਮਾਰਥ ਕੇ ਵਸ, ਤੈ ਪਾਪਨ ਤੇ ਪੁਨ ਪਾਪ ਲਜਾਈ। ਮਹਾਰਾਜ ਕਹਿੰਦੇ ਨੇ ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਹੋ ਜਾਂਦੇ, ਡਰਦੇ ਨੇ। ਉਸ ਪਾਪੀ ਤੋਂ ਗੁਨਾਹ ਵੀ ਡਰਦੇ ਨੇ, ਉਸ ਗੁਨਾਹਗਾਰ ਤੋਂ ਗੁਨਾਹ ਵੀ ਡਰਦੇ ਨੇ, ਉਸ ਗੁਨਾਹਗਾਰ ਤੋਂ ਗੁਨਾਹ ਵੀ ਲਜਾਏ ਮਾਨ ਆਉਂਦੇ ਨੇ, ਉਸ ਪਾਪੀ ਤੋਂ ਪਾਪ ਵੀ ਸ਼ਰਮਸਾਰ ਆਉਂਦੇ ਨੇ। ਕਿਸ ਪਾਪੀ ਤੋਂ? ਜਿਹੜਾ ਪਾਪ ਕਰਦਾ ਹੈ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ।